ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। ਇੱਕ ਤਰੀਕ ਤੋਂ ਲੈ ਕੇ ਚਾਰ ਅਕਤੂਬਰ ਪੰਜਾਬ ਦੇ ਵਿੱਚ ਜੋ ਇੱਕ ਮੀਂਹ ਦਾ ਸਪੈਲ ਲੱਗਣ ਜਾ ਰਿਹਾ, ਉਹਦੇ ਬਾਰੇ ਨਵੀਂ ਅਪਡੇਟ ਸਾਹਮਣੇ ਆ ਚੁੱਕੀ ਹੈ ਜੀ। ਤਗੜੀ ਕਾਰਵਾਈ ਹੋਣ ਦੀ ਉਮੀਦ ਪੰਜਾਬ ਦੇ ਵਿੱਚ ਜਾਪ ਰਹੀ ਹੈ, ਜਿਸ ਦੇ ਕਾਰਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਹੋਣ ਦੀ ਉਮੀਦ ਹੈ। ਗੜੇਮਾਰੀ ਦੇ ਨਾਲ ਨਾਲ ਤੇਜ਼ ਤੂਫਾਨ ਅਤੇ ਹਨੇਰੀ ਵਰਗੇ ਹਾਲਾਤ ਬਣ ਸਕਦੇ ਨੇ, ਜਿਹਦੇ ਬਾਰੇ ਤਾਜ਼ਾ ਸੈਟਲਾਈਟ ਇਮੇਜ ਪ੍ਰਾਪਤ ਹੋ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਦੋ ਤੂਫਾਨ ਬਣ ਰਹੇ ਨੇ, ਇੱਕ ਤਾਂ ਆਪਣਾ ਬੰਗਾਲ ਦੀ ਖਾੜੀ ਵਿੱਚ ਹੈ ਤੇ ਇੱਕ ਅਰਬ ਸਾਗਰ ਦੇ ਵਿੱਚ ਹੈ, ਤੇ ਇੱਕ ਸਿਸਟਮ ਜਿਹੜਾ ਫਿਲਹਾਲ ਰਾਜਸਥਾਨ, ਹਰਿਆਣਾ, ਐਮਪੀ, ਯੂਪੀ ਦੇ ਉੱਪਰ ਬਣਨਾ ਸ਼ੁਰੂ ਹੋ ਚੁੱਕਿਆ ਹੈ। ਤਾਜ਼ਾ ਸੈਟਲਾਈਟ ਸੈਟਲਾਈਟ ਇਮੇਜ ਅਗਰ ਪੰਜਾਬ ਦੀ ਦੇਖੀ ਜਾਵੇ ਤਾਂ ਕੋਈ ਤਕੜੀ ਕਾਰਵਾਈ ਨਹੀਂ ਹੈ। ਪੰਜਾਬ ਦਾ ਮੌਸਮ ਫਿਲਹਾਲ ਸਹੀ ਹੈ, ਸਾਫ਼ ਹੈ, ਧੁੱਪ ਪੈ ਰਹੀ ਹੈ, ਪੈਂਤੀ ਤੋਂ ਛੱਤੀ ਡਿਗਰੀ ਟੈਂਪਰੇਚਰ ਚੱਲ ਰਿਹਾ ਜੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਤੇ ਹੁਣ ਆਪਾਂ ਇੱਕ ਤੋਂ ਲੈ ਕੇ ਚਾਰ ਅਕਤੂਬਰ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਇੱਕ ਤਰੀਕ ਦੀ ਅਗਰ ਗੱਲ ਕੀਤੀ ਜਾਵੇ ਤਾਂ ਫਿਲਹਾਲ ਮੌਸਮ ਡਰਾਈ ਹੈ, ਕੋਈ ਮੀਂਹ ਦੀ ਉਮੀਦ ਨਹੀਂ ਹੈ। ਪਰ ਇੱਕ ਚੰਗੀ ਖਬਰ ਇਹ ਹੈ ਕਿ ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ, ਕਿਉਂਕਿ ਹੁਣ ਫਿਲਹਾਲ ਪੂਰਬੀ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਹੁਮਸ ਜ਼ਿਆਦਾ ਵਧੀ ਹੋਈ ਹੈ ਜੀ। ਗਰਮੀ ਦਾ ਮਾਹੌਲ ਹੈ। ਤੁਸੀਂ ਬਾਹਰ ਦੇਖੋਗੇ ਤਾਂ ਬੇਸ਼ੱਕ ਤਾਪਮਾਨ ਤੇਤੀ ਚੌਂਤੀ ਡਿਗਰੀ ਤੱਕ ਹੈ, ਪਰ ਸੈਂਤੀ ਤੋਂ ਅਠੱਤੀ ਡਿਗਰੀ ਦਾ ਤਾਪਮਾਨ ਮਹਿਸੂਸ ਹੋ ਰਿਹਾ, ਕਿਉਂਕਿ ਲਗਾਤਾਰ ਜਿਹੜੇ ਹਾਲਾਤ ਨੇ ਗਰਮੀ ਦੇ ਉਹ ਪੂਰਬੀ ਹਵਾ ਦੇ ਕਾਰਨ ਬਣ ਰਹੇ ਨੇ। ਪੂਰਬੀ ਹਵਾ ਤੁਹਾਨੂੰ ਪਤਾ ਹੀ ਹੈ ਕਿ ਗਰਮੈਸ਼ ਵਾਲੀ ਹੁੰਦੀ ਹੈ, ਗਰਮ ਹੁੰਦੀ ਹੈ, ਥੋੜ੍ਹੀ ਜਿਹੀ ਨਮੀ ਹੁੰਦੀ ਹੈ, ਜਿਸ ਦੇ ਵਿੱਚ ਹੁਮਸ ਜ਼ਿਆਦਾ ਹੁੰਦੀ ਹੈ। ਅਤੇ ਉਹ ਸਾਨੂੰ ਹਾਲਾਤ ਜਿਹੜੇ ਨੇ ਉਹ ਇੱਕ ਤਰੀਕ ਤੋਂ ਥੋੜ੍ਹੇ ਜਿਹੇ ਘਟਦੇ ਹੋਏ ਦਿਖਾਈ ਦੇ ਸਕਦੇ ਨੇ, ਕਿਉਂਕਿ ਹੁਮਸ ਦੇ ਵਿੱਚ ਥੋੜ੍ਹੀ ਜਿਹੀ ਕਮੀ ਹੈ ਜਿਹੜੀ ਉਹ ਸਾਨੂੰ ਆਉਂਦੀ ਦਿਖਾਈ ਦੇਵੇਗੀ ਪੱਛਮੀ ਹਵਾ ਦੇ ਨਾਲ। ਪੱਛਮੀ ਹਵਾ ਦੀ ਵਾਪਸੀ ਇੱਕ ਤਰੀਕ ਤੋਂ ਹੋ ਰਹੀ ਹੈ, ਜਿਸ ਦੇ ਕਾਰਨ ਇੱਕ ਤਰੀਕ, ਦੋ ਤਰੀਕ ਅਤੇ ਤਿੰਨ ਤਰੀਕ ਨੂੰ ਲਗਾਤਾਰ ਬੇਸ਼ੱਕ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਕਿਤੇ ਨਾ ਕਿਤੇ ਜਿਹੜੇ ਚਾਂਸ ਨੇ ਉਹ ਇਹ ਬਣ ਰਹੇ ਨੇ ਕਿ ਹਾਲਾਤ ਜਿਹੜੇ ਕੰਟਰੋਲ ਵਿੱਚ ਆਉਂਦੇ ਦਿਖਾਈ ਦੇਣਗੇ, ਗਰਮੀ ਥੋੜ੍ਹੀ ਜਿਹੀ ਘਟਦੀ ਹੋਈ ਦਿਖਾਈ ਦੇਵੇਗੀ, ਧੁੱਪ ਬੇਸ਼ੱਕ ਪਵੇਗੀ, ਪਰ ਜਿਹੜੀ ਹਵਾ ਦੇ ਵਿੱਚ ਥੋੜ੍ਹੀ ਜਿਹੀ ਠੰਡ ਦਾ ਅਹਿਸਾਸ ਜ਼ਰੂਰ ਦੇਖਣ ਨੂੰ ਮਿਲੂਗਾ ਪੱਛਮੀ ਹਵਾ ਦੇ ਚੱਲਣ ਦੇ ਕਾਰਨ। ਅਤੇ ਇੱਕਾ ਦੁੱਕਾ ਬੱਦਲਵਾਈਆਂ ਆਉਂਦੀ ਜਾਂਦੀ ਰਹਿਣਗੀਆਂ, ਓਵਰਕਾਸਟ ਕੰਡੀਸ਼ਨਾਂ ਪੰਜਾਬ ਦੇ ਵਿੱਚ ਬਣਦੀਆਂ ਹੋਈਆਂ ਦਿਖਾਈ ਦੇਣਗੀਆਂ। ਐਵਰੇਜ ਤਾਪਮਾਨ ਬੱਤੀ ਤੇਤੀ ਡਿਗਰੀ ਤੱਕ ਬਣਿਆ ਰਹੇਗਾ, ਪਰ ਠੰਡ ਦਾ ਅਹਿਸਾਸ ਜਿਹੜੀ ਹਵਾ ਦੇ ਨਾਲ ਹੁੰਦਾ ਦਿਖਾਈ ਦੇਵੇਗਾ। ਸਵੇਰ ਸ਼ਾਮ ਨੂੰ ਥੋੜ੍ਹੀ ਜਿਹੀ ਠੰਡ ਹੁਣ ਬਣਦੀ ਹੋਈ ਦਿਖਾਈ ਦੇਵੇਗੀ। ਮੇਨ ਜਿਹੜਾ ਸਿਸਟਮ ਹੈ ਜੀ ਚਾਰ ਤਰੀਕ ਨੂੰ ਲੱਗਣ ਜਾ ਰਿਹਾ ਜੀ। ਚਾਰ ਤਰੀਕ ਨੂੰ ਇਹ ਐਂਟੀ ਕਲੌਕਵਾਈਜ਼, ਮਤਲਬ ਇਸ ਤਰੀਕੇ ਦਾ ਸਿਸਟਮ ਬਣੇਗਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਅਸਰ ਹੈ ਉਹ ਸਾਨੂੰ ਇਸ ਇਲਾਕੇ ਵਿੱਚ ਦੇਖਣ ਨੂੰ ਮਿਲੂਗਾ, ਮਾਝੇ ਅਤੇ ਪੱਛਮੀ ਇਲਾਕੇ ਵਿੱਚ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਇਹ ਉਹ ਇਲਾਕੇ ਨੇ ਜਿਨ੍ਹਾਂ ਵਿੱਚ ਇਸ ਦਾ ਅਸਰ ਵੱਧ ਹੈ। ਮੀਂਹ ਦੀ ਉਮੀਦ ਵੀ ਹੈਗੀ ਹੈ ਜੀ, ਅਤੇ ਮੀਂਹ ਦੀ ਉਮੀਦ ਬੇਸ਼ੱਕ ਪੱਚੀ ਪਰਸੈਂਟ ਜਾਂ ਪੱਚੀ ਪਰਸੈਂਟ ਤੋਂ ਘੱਟ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਬੱਦਲਵਾਈ ਦੇ ਚਾਂਸ ਅਤੇ ਕਿਣਮਣ ਕਣੀ ਦੇ ਚਾਂਸ ਬਣ ਰਹੇ ਨੇ। ਨਾਲ ਦੀ ਨਾਲ ਹੁਸ਼ਿਆਰਪੁਰ, ਕਪੂਰਥਲਾ ਅਤੇ ਜਲੰਧਰ ਦੇ ਵੀ ਕੁਛ ਕੁ ਇਲਾਕਿਆਂ ਵਿੱਚ ਇਸ ਦਾ ਅਸਰ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ। ਅਜਿਹਾ ਨਹੀਂ ਹੈ ਕਿ ਬਾਕੀ ਇਲਾਕਿਆਂ ਵਿੱਚ ਕੋਈ ਹਾਲਾਤ ਨਹੀਂ ਵਿਗੜ ਸਕਦੇ। ਹਜੇ ਸਿਸਟਮ ਪਿਆ ਜੀ, ਚਾਰ ਦਿਨ ਪਏ ਨੇ। ਕੋਈ ਜਿਸ ਤਰੀਕੇ ਦਾ ਮੈਂ ਆਬਜ਼ਰਵੇਸ਼ਨ ਕੀਤੀ ਹੈ, ਇਸ ਇਲਾਕੇ ਦੇ ਵਿੱਚ ਇਸ ਦਾ ਅਸਰ ਜ਼ਿਆਦਾ ਦੇਖਣ ਨੂੰ ਮਿਲ ਸਕਦਾ, ਯਾਨੀ ਕਿ ਆਪਾਂ ਮਾਝੇ ਦਾ ਇਲਾਕਾ, ਮਾਲਵੇ ਦਾ ਕੁਛ ਇਲਾਕਾ ਅਤੇ ਦੁਆਬੇ ਦਾ ਕੁਛ ਇਲਾਕਾ ਇਹਦੇ ਵਿੱਚ ਆਉਂਦਾ ਸਾਨੂੰ ਚਾਰ ਤਰੀਕ ਨੂੰ ਦਿਖਾਈ ਦੇ ਸਕਦਾ ਹੈ। ਅਤੇ ਬਾਕੀ ਫਿਲਹਾਲ ਨਵੀਂ ਅਪਡੇਟ ਜਿੱਦਾਂ ਹੀ ਪ੍ਰਾਪਤ ਹੋਵੇਗੀ, ਉਹਦੇ ਵਿੱਚ ਆਪਾਂ ਪ੍ਰੋਪਰ ਖੁੱਲ੍ਹ ਕੇ ਦੱਸ ਸਕਦੇ ਹਾਂ ਕਿ ਕੀ ਹਾਲਾਤ ਬਣਨਗੇ। ਫਿਲਹਾਲ ਮੇਰੀ ਓਬਜ਼ਰਵੇਸ਼ਨ ਦੇ ਹਿਸਾਬ ਨਾਲ ਚਾਰ ਤਰੀਕ ਤੋਂ ਬਾਅਦ ਪੰਜ, ਛੇ, ਸੱਤ ਤਰੀਕ ਜਿਹੜੀ ਮੇਨ ਤਿੰਨ ਦਿਨ ਰਹਿਣਗੇ, ਜਿਹਨਾਂ ਵਿੱਚ ਜ਼ਿਆਦਾ ਹਲਚਲ ਹੋ ਸਕਦੀ ਹੈ, ਗੜੇਮਾਰੀ, ਤੇਜ਼ ਹਨੇਰੀ, ਤੂਫਾਨ, ਚਾਲੀ ਪੰਜਾਹ ਕਿਲੋਮੀਟਰ ਦੀ ਸਪੀਡ ਨਾਲ ਤੇਜ਼ ਹਨੇਰੀਆਂ ਅਤੇ ਕਿਸੇ ਕਿਸੇ ਇਲਾਕੇ ਵਿੱਚ ਸੱਠ ਸੱਤਰ ਕਿਲੋਮੀਟਰ ਦੀ ਤੇਜ਼ ਹਵਾ ਵੀ ਚੱਲ ਸਕਦੀ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੀ ਚਾਰ ਅਕਤੂਬਰ ਤੱਕ ਦੀ ਜਾਣਕਾਰੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਇਸ ਤੋਂ ਇਲਾਵਾ ਤੁਹਾਡੀ ਕੋਈ ਵੀ ਸੁਝਾਅ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।